ਤੁਹਾਡੇ ਨਾਲ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਵਿੱਚ ਇੱਕ ਕਿੱਕਰ ਦਾ ਫੁੱਲ ਆਪਣੀ ਮਾਂ ਕਿੱਕਰ ਨੂੰ ਕਹਿੰਦਾ ਹੈ, ਦੁੱਖ ਪ੍ਰ- ਪ੍ਰਗਟਾਉਂਦੇ ਹੋਏ ਕਿ ਮੈਂ ਦੂਸਰੇ ਫੁੱਲਾਂ ਵਰਗਾ ਕਿਉਂ ਨਹੀਂ ਹਾਂ। ਕਿੱਕਰਾ ਵੇ ਕਿਉਂ ਫੁੱਲਾਂ ਵਾਂਗੂ ਫੁੱਲ ਨਾ ਮੈਨੂੰ ਬਣਾਇਆ, ਚੜ੍ਹਿਆ ਨਾ ਮੈਂ ਅਰਥੀ ਕਿਸੇ ਦੀ, ਨਾ ਹੀ ਸੇਜ ਹੀ ਕਿਸੇ ਵਿਛਾਇਆ। ਰੱਬ ਨੇ ਵੀ ਭੋਰਾ ਤਰਸ ਨਾ ਕੀਤਾ, ਰੱਬ ਨੇ ਵੀ ਭੋਰਾ ਤਰਸ ਨਾ ਕੀਤਾ, ਦਰ ਨਾ ਮੈਨੂੰ ਚੜ੍ਹਾਇਆ। ਕਿੱਕਰਾ ਵੇ ਕਿਉਂ ਫੁੱਲਾਂ ਵਾਂਗੂ ਫੁੱਲ ਨਾ ਮੈਨੂੰ ਬਣਾਇਆ। ਭੰਵਰੇ ਵੀ ਮੈਥੋਂ ਪਾਸਾ ਵੱਟਦੇ, ਚੂਸਣ ਨਾ ਰਸ ਮੇਰਾ। ਮੈਂ ਤਾਂ ਹਾਂ ਟੀਸੀ ਲੱਗਾ ਕੰਡਿਆਂ ਦੇ ਵਿੱਚ ਬਸੇਰਾ। ਹਾਲੀ ਨਾ ਕੋਈ ਪਾਲੀ ਮੇਰਾ, ਪਾਣੀ ਕਿਸੇ ਨਾ ਪਾਇਆ। ਹਾਲੀ ਨਾ ਕੋਈ ਪਾਲੀ ਮੇਰਾ, ਪਾਣੀ ਕਿਸੇ ਨਾ ਪਾਇਆ। ਕਿੱਕਰਾ ਵੇ ਕਿਉਂ ਫੁੱਲਾਂ ਵਾਂਗੂ ਫੁੱਲ ਨਾ ਮੈਨੂੰ ਬਣਾਇਆ। ਦੁਨੀਆ ਦੇ ਤਾਂ ਵਿੱਚ ਪਏ ਨੇ ਫੁੱਲ ਫੁੱਲਾਂ ਤੋਂ ਸੋਹਣੇ, ਥੋੜ੍ਹਾ ਜੇ ਕੱਦ ਵੱਡਾ ਹੁੰਦਾ ਬਣਦੇ ਗੁਲਦਸਤੇ ਸੋਹਣੇ।
ਕਰਾ ਦੇ।
ਥੋੜ੍ਹਾ ਜੇ ਕੱਦ ਵੱਡਾ ਹੁੰਦਾ ਬਣਦੇ ਗੁਲਦਸਤੇ ਸੋਹਣੇ।
ਜਾਂ ਤੂੰ ਜਿਹੜੇ ਤੇ ਕਰਨਾ ਹੈ ਪਾਰਟੀਸਪੇਟ ਕਰਾ ਦੀ।
ਬਣਿਆ ਨਾ ਮੈਂ ਹਾਰ ਗਲੇ ਦਾ, ਨਾ ਹੀ ਵਾਲੀਂ ਕਿਸੇ ਹੀ ਲਾਇਆ। ਕਿੱਕਰਾ ਵੇ ਕਿਉਂ ਫੁੱਲਾਂ ਵਾਂਗੂ ਫੁੱਲ ਨਾ ਮੈਨੂੰ ਬਣਾਇਆ। ਕਿੱਕਰਾ ਵੇ ਕਿਉਂ ਫੁੱਲਾਂ ਵਾਂਗੂ ਫੁੱਲ ਨਾ ਮੈਨੂੰ ਬਣਾਇਆ। ਧੰਨਵਾਦ।